ਉਸ ਨੂੰ ਨਾ ਪਸੰਦ ਕਰਨ ਵਾਲਿਆਂ ਵਿੱਚ ਇਹ ਗੱਲਾਂ ਚੱਲ ਰਹੀਆਂ ਸਨ ਕਿ ਇੱਧਰ ਪੰਜਾਬ ਦੇ ਵਿੱਚ ਤਾਂ ਕਤਲੇਆਮ ਹੋ ਰਿਹਾ ਏ, ਪਰ ਚਮਕੀਲਾ ਇਹੋ ਜਿਹੇ ਗਾਣੇ ਕੱਢ ਰਿਹਾ ਏ, ਜੀਜਾ ਮੇਰਾ ਲੱਕ ਮਿਣ ਲੈ। ਜਤਿੰਦਰ ਛਿੰਦਾ ਸੋਚਾਂ ਦੇ ਵਿੱਚ ਸੀ ਕਿ ਇੰਨਾ ਵਿਕ ਕਿਵੇਂ ਰਿਹਾ ਹੈ ਚਮਕੀਲੇ ਦਾ ਰਿਕਾਰਡ। ਛਿੰਦਾ ਸੋਚਦਾ ਹੈ ਕਿ ਇਹੋ ਜਿਹੇ ਗਾਣੇ ਤਾਂ ਆਪਾਂ ਵੀ ਲਿਖਦੇ ਹਾਂ, ਫਿਰ ਵਿਕ ਕਿਉਂ ਨਹੀਂ ਰਹੇ ਗਾਣੇ। ਛਿੰਦਾ ਨੂੰ ਉਸਦੇ ਸਾਥੀ ਦੱਸਦੇ ਹਨ ਕਿ ਚਮਕੀਲਾ ਦਿਨ ਵਿੱਚ ਦੋ ਦੋ ਅਖਾੜੇ ਲਾ ਰਿਹਾ ਹੈ ਤਾਂ ਕਿ ਸਾਨੂੰ ਇੱਕ ਵੀ ਗਾਣਾ ਨਾ ਮਿਲ ਸਕੇ। ਉਹ ਸੋਚਦੇ ਹਨ ਕਿ ਜੇ ਇਹ ਨਾਮ ਤੋਂ ਕੋਈ ਗੱਲ ਆ ਜਾਵੇ ਤਾਂ ਲੋਕ ਵੀ ਸੁਣਨਗੇ ਤੇ ਗੱਲ ਵੀ ਫੈਲੇਗੀ। ਚਮਕੀਲਾ ਦੀ ਇੰਟਰਵਿਊ ਲੈਣ ਨਿਊਜ਼ ਚੈਨਲ ਵਾਲੇ ਪਹੁੰਚਦੇ ਹਨ। ਚਮਕੀਲੇ ਦੀ ਇੰਟਰਵਿਊ ਸ਼ੁਰੂ ਹੁੰਦੀ ਹੈ। ਕੁੜੀ ਉਸ ਨੂੰ ਪਹਿਲਾ ਸਵਾਲ ਪੁੱਛਦੀ ਹੈ ਕਿ ਤੁਸੀਂ ਮੈਨੂੰ ਕਿਉਂ ਨਹੀਂ ਵੇਖ ਰਹੇ, ਤੁਸੀਂ ਇੱਧਰ ਉੱਧਰ ਕਿਉਂ ਵੇਖ ਰਹੇ ਹੋ? ਚਮਕੀਲਾ ਇਸ ਦਾ ਕਾਰਨ ਪੈਂਟ ਪਾਏ ਹੋਣਾ ਦੱਸਦਾ ਹੈ। ਕੁੜੀ ਗੁੱਸੇ ਦੇ ਵਿੱਚ ਬੋਲਦੀ ਹੈ ਕਿ ਉਹ ਚਮਕੀਲਾ ਸੰਗ ਰਿਹਾ ਹੈ ਜੋ ਜਾਣਿਆ ਹੀ ਆਪਣੇ ਅਸ਼ਲੀਲ ਗੀਤਾਂ ਦੇ ਕਾਰਨ ਜਾਂਦਾ ਹੈ।
ਚਮਕੀਲਾ
ਚਮਕੀਲਾ ਕਹਿੰਦਾ ਹੈ ਕਿ ਮੈਂ ਤਾਂ ਸਿਰਫ ਜਿੰਦਾ ਹੀ ਰਹਿਣਾ ਹੈ, ਮੇਰੀ ਸਹੀ ਗਲਤ ਸੋਚਣ ਦੀ ਔਕਾਤ ਹੀ ਨਹੀਂ। ਮੈਂ ਤਾਂ ਸਿਰਫ ਉਹੀ ਗਾਣੇ ਬਣਾਉਣੇ ਹਨ ਜੋ ਲੋਕਾਂ ਨੂੰ ਪਸੰਦ ਆਉਣ, ਵਰਨਾ ਮੈਂ ਤਾਂ ਖਤਮ ਹੋ ਜਾਵਾਂਗਾ। ਕੁੜੀ ਗੱਲ ਨੂੰ ਟੋਕਦੀ ਹੋਈ ਕਹਿੰਦੀ ਹੈ ਕਿ ਤੁਸੀਂ ਕਿਵੇਂ ਖਤਮ ਹੋਵੋਗੇ, ਤੁਸੀਂ ਤਾਂ ਲੋਕ ਸਭ ਤੋਂ ਵੱਧ ਤੁਹਾਨੂੰ ਤਾਂ ਪਸੰਦ ਕਰਦੇ ਹਨ। ਚਮਕੀਲਾ ਦੱਸਦਾ ਹੈ ਕਿ ਉਸਦੇ ਗਾਣੇ ਸਭ ਤੋਂ ਵੱਧ ਇਸ ਲਈ ਸੁਣੇ ਜਾਂਦੇ ਹਨ ਕਿਉਂਕਿ ਜ਼ਿਆਦਾਤਰ ਲੋਕ ਛੋਟੇ ਲੋਕ ਹਨ, ਮੇਰੇ ਵਰਗੇ, ਤੇ ਵੱਡੇ ਲੋਕ ਘੱਟ ਹਨ, ਤੁਹਾਡੇ ਵਰਗੇ। ਇਸ ਲਈ ਉਹੀ ਲਿਖਦਾ ਹਾਂ ਜੋ ਉਹਨਾਂ ਦੇ ਦਿਮਾਗ ਵਿੱਚ ਚੱਲ ਰਿਹਾ ਹੁੰਦਾ ਏ। ਇਸ ਲਈ ਹੀ ਉਸਦੇ ਗਾਣੇ ਚੱਲਦੇ ਹਨ, ਕਿਉਂਕਿ ਜੇ ਮੈਂ ਤੁਹਾਡੇ ਵਰਗਾ ਹੁੰਦਾ ਤਾਂ ਤੁਸੀਂ ਮੇਰੀ ਇੰਟਰਵਿਊ ਲੈਣ ਥੋੜ੍ਹਾ ਆਉਣਾ ਸੀ। ਫਿਰ ਉਸ ਕੁੜੀ ਨੇ ਇਹੋ ਜਿਹੀ ਦੁਸ਼ਮਣੀ ਕੱਢੀ ਕਿ ਸਾਰੇ ਅਖਬਾਰਾਂ ਦੇ ਵਿੱਚ ਚਮਕੀਲੇ ਦੇ ਖਿਲਾਫ ਉਸਨੇ ਆਰਟੀਕਲ ਛਾਪ ਦਿੱਤੇ ਕਿ ਚਮਕੀਲਾ ਲੱਚਰ ਗਾਣੇ ਗਾਉਂਦਾ ਹੈ, ਉਹ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਏ। ਡੀਐਸਪੀ ਕਹਿੰਦਾ ਹੈ ਕਿ ਇਹ ਤਾਂ ਸੱਚ ਹੀ ਹੈ, ਇਸ ਵਿੱਚ ਝੂਠ ਵੀ ਤਾਂ ਕੁਝ ਵੀ ਨਹੀਂ। ਬਾਕੀ ਕਲਾਕਾਰ ਵੀ ਇਨਡਾਇਰੈਕਟਲੀ ਚਮਕੀਲੇ ਨੂੰ ਕਹਿ ਰਹੇ ਸਨ ਸਟੇਜਾਂ ਉੱਤੇ ਕਿ ਅਸੀਂ ਦੂਜੇ ਕਲਾਕਾਰਾਂ ਵਾਂਗ ਲੱਚਰ ਗਾਣੇ ਨਹੀਂ ਗਾਉਂਦੇ। ਅਮਰਜੋਤ ਨੂੰ ਉਸ ਦੀਆਂ ਭੈਣਾਂ ਉਸਦੇ ਗਾਣਿਆਂ ਕਰਕੇ ਨਾ ਪਸੰਦ ਕਰਨ ਲੱਗੀਆਂ। ਅਮਰਜੋਤ ਦੇ ਪਿਤਾ ਨੂੰ ਵੀ ਲੋਕ ਸਲਾਹਾਂ ਦੇਣ ਲੱਗੇ ਕਿ ਉਹਨਾਂ ਨੂੰ ਰੋਕਦਾ ਕਿਉਂ ਨਹੀਂ। ਟੀਵੀ 'ਤੇ ਇਹ ਦਿਖਾ ਦਿੱਤਾ ਜਾਂਦਾ ਹੈ ਕਿ ਅੱਗੇ ਤੋਂ ਚਮਕੀਲਾ ਦੇ ਗੀਤ ਹੁਣ ਨਹੀਂ ਸੁਣਾਈ ਦੇਣਗੇ। ਚਮਕੀਲਾ ਆਪਣੀ ਘਰਵਾਲੀ ਅਮਰਜੋਤ ਨੂੰ ਲੈ ਕੇ ਉਸਦੇ ਪੇਕੇ ਜਾਂਦਾ ਏ। ਉਸ ਦੀਆਂ ਭੈਣਾਂ ਉਸ ਨੂੰ ਆਉਣ ਤੋਂ ਇਨਕਾਰ ਕਰ ਦਿੰਦੀਆਂ ਹਨ। ਤਦ ਚਮਕੀਲਾ ਦੱਸਦਾ ਹੈ ਕਿ 4500 ਰੁਪਏ ਇੱਕ ਅਖਾੜੇ ਦੇ ਅੱਜ ਤੱਕ ਕਿਸੇ ਕਲਾਕਾਰ ਨੂੰ ਨਹੀਂ ਮਿਲੇ, ਪਰ ਆਪਾਂ ਨੂੰ ਮਿਲ ਰਹੇ ਹਨ। ਜਿਵੇਂ ਅਮਿਤਾਭ ਬੱਚਨ ਦੇ ਰਿਕਾਰਡ ਬਲੈਕ ਹੁੰਦੇ ਹਨ, ਉਵੇਂ ਆਪਣੇ ਗਾਣੇ ਬਲੈਕ ਹੋ ਰਹੇ ਹਨ। ਤੇ ਇਹ ਸਮਾਂ ਸਾਰੀ ਜ਼ਿੰਦਗੀ ਨਹੀਂ ਐਵੇਂ ਦਾ ਰਹਿਣਾ। ਅੱਜ ਲੋਕ ਸੁਣ ਰਹੇ ਹਨ, ਹਮੇਸ਼ਾ ਨਹੀਂ ਸੁਣਨਗੇ। ਇਸ ਤਰ੍ਹਾਂ ਚਮਕੀਲਾ ਅਮਰਜੋਤ ਨੂੰ ਦੁਬਾਰਾ ਰਾਜ਼ੀ ਕਰ ਲੈਂਦਾ ਹੈ। ਹੁਣ ਸਾਥੀ ਡੀਐਸਪੀ ਨੂੰ ਦੱਸਦਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਚਮਕੀਲਾ ਗੰਦਾ ਏ ਕਿਉਂਕਿ ਉਹ ਗਲਤ ਗਾਣੇ ਲਿਖਦਾ ਏ ਤੇ ਗਾਉਂਦਾ ਹੈ। ਹੁਣ ਤੁਸੀਂ ਇਹ ਦੱਸੋ ਕਿ ਉਸਦੇ ਇਹ ਗਾਣੇ ਸੁਣਦੇ ਵੀ ਤਾਂ ਲੋਕ ਹੀ ਹਨ, ਤਾਂ ਹੀ ਉਸਦੇ ਰਿਕਾਰਡ ਹਿੱਟ ਹੁੰਦੇ ਹਨ। ਤਾਂ ਇਸ ਦਾ ਤਾਂ ਮਤਲਬ ਇਹ ਹੈ ਕਿ ਜ਼ਿਆਦਾਤਰ ਲੋਕ ਗਲਤ ਹਨ।
ਡੀਐਸਪੀ ਹਾਂ ਦੇ ਵਿੱਚ ਜਵਾਬ ਦਿੰਦਾ ਹੋਇਆ ਗੱਲ ਨੂੰ ਟੋਕਦਾ ਹੈ ਕਿ ਜ਼ਿਆਦਾਤਰ ਲੋਕਾਂ ਨੂੰ ਕਚਰਾ ਹੀ ਪਸੰਦ ਹੁੰਦਾ ਹੈ, ਹੁਣ ਉਹਨਾਂ ਦਾ ਕੀ ਕਰੀਏ, ਦੇ ਦਈਏ ਉਹਨਾਂ ਨੂੰ ਕਚਰਾ? ਤਾਂ ਸਾਥੀ ਬੋਲਿਆ, ਅਸੀਂ ਕੀ, ਅਸੀਂ ਕੌਣ ਹੁੰਨੇ ਹਾਂ ਕਿਸੇ ਨੂੰ ਦੇਣ ਵਾਲੇ? ਜਦੋਂ ਜਨਤਾ ਨੇ ਗੀਤ ਸੁਣਨੇ ਹਨ, ਲੋਕਾਂ ਦੀ ਆਪਦੀ ਪਸੰਦ ਹੈ, ਤਾਂ ਲੋਕ ਹੀ ਤਾਂ ਤੈਅ ਕਰਨਗੇ ਕਿ ਉਹਨਾਂ ਨੇ ਕੀ ਸੁਣਨਾ ਹੈ ਤੇ ਕੀ ਨਹੀਂ ਸੁਣਨਾ। ਬਾਕੀ ਅਗਲੇ ਭਾਗ ਦੇ ਵਿੱਚ। ਫਿਲਮ ਦੀ ਪੂਰੀ ਡਿਸਕ੍ਰਿਪਸ਼ਨ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।